ਪਰਮਿੰਦਰ ਸਿੰਘ ਬਰਾੜ ਜੀ ਆਪ ਜਿਹੜਾ ਸਾਡੇ ਭਾਜਪਾ ਪਾਰਟੀ ਦੇ ਪੰਜਾਬ ਦੇ ਜਿਹੜਾ ਹੈਗੇ ਐ ਸੂਬਾ ਜਨਰਲ ਸਕੱਤਰ ਨੇ ਤੇ ਮੈਂ ਹੁਣ ਬਿਨਾਂ ਦੇਰੀ ਦੇ ਬੇਨਤੀ ਕਰੂੰਗਾ ਸ਼ਿਰਸ਼ਾ ਸਾਹਿਬ ਜੀ ਨੂੰ ਕਿ ਆਪ ਜੀ ਨਾਲ ਗੱਲ ਸ਼ੇਅਰ ਕਰੇ ਬਹੁਤ ਬਹੁਤ ਧੰਨਵਾਦ ਜੀ ਕਹਿੰਦਾ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿੱਲੀ ਅੰਦਰ ਜਦੋਂ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਬਣੀ ਆ ਨਿਰੰਤਰ ਸਾਡੀ ਮੁੱਖ ਮੰਤਰੀ ਲਗਾਤਾਰ ਦਿੱਲੀ ਚ ਐਸੇ ਕੰਮ ਕਰ ਰਹੇ ਨੇ ਜੋ 10 ਸਾਲ ਦਿੱਲੀ ਨੂੰ ਬਰਬਾਦ ਕਰਕੇ ਜਿਹੜੀ ਪਾਰਟੀ ਅੱਜਕੱਲ ਤੁਹਾਡੇ ਇੱਥੇ ਪਹੁੰਚੀ ਆ ਜਿਸ ਨੇ ਜਿਸ ਨੇ ਦੋਹਾਂ ਹੱਥਾਂ ਨਾਲ ਲੁੱਟ ਕੇ ਔਰ ਦਿੱਲੀ ਨੂੰ ਬਰਬਾਦ ਕੀਤਾ ਉਸ ਨੂੰ ਠੀਕ ਕਰਨ ਦਾ ਕੰਮ ਕਰ ਰਹੀ ਹੈ ਕੱਲ ਇੱਕ ਕੈਬਨਿਟ ਬੈਠਕ ਅੰਦਰ ਬਹੁਤ ਇਤਿਹਾਸਿਕ ਫੈਸਲਾ ਲਿਆ ਗਿਆ ਜਿਹੜਾ ਖਾਸ ਤੌਰ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਜੋ ਕਿ ਨਵੰਬਰ 2025 ਆ ਰਿਹਾ ਹੈ ਦਿੱਲੀ ਦੀ ਮਾਨਯੋਗ ਰੇਖਾ ਗੁੱਪਤਾ ਜੀ ਦੀ ਸਰਕਾਰ ਨੇ ਫੈਸਲਾ ਲਿਆ ਕੱਲ ਦੀ ਕੈਬਨਿਟ ਅੰਦਰ ਕਿ ਇਸ ਦਿਨ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਦਿੱਲੀ ਦੀ ਸਰਕਾਰ ਇਤਿਹਾਸਿਕ ਤੌਰ ਤੇ ਪਹਿਲੀ ਵਾਰ ਮਨਾਉਣ ਦਾ ਕੰਮ ਕਰੇਗੀ ਇਸ ਤੋਂ ਪਹਿਲੀਆਂ ਸਰਕਾਰਾਂ ਨੇ ਕਦੀ ਦਿੱਲੀ ਅੰਦਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਨ੍ਹਾਂ ਦੀ ਸ਼ਹਾਦਤ ਹੀ ਦਿੱਲੀ ਚ ਹੋਈ ਸੀ ਉਹਨਾਂ ਦੇ ਦਿਨ ਨੂੰ ਹਮੇਸ਼ਾ ਣਗੋਲਿਆ ਲੇਕਿਨ ਇਹ ਦਿੱਲੀ ਦੀ ਸਰਕਾਰ ਜੋ ਰੇਖਾ ਗੁਪਤਾ ਜੀ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਆ ਇਸ ਦਿਹਾੜੇ ਨੂੰ ਲਾਲ ਕਿਲੇ ਦੇ ਉੱਤੇ ਦੋੜ ਦਿਨ ਦਾ ਸਮਾਗਮ ਕਰਕੇ ਮਨਾਉਣਾ ਕਰੋਗੇ ਜਿੱਥੇ ਲਾਲ ਕਿਲੇ ਦੇ ਉੱਤੇ ਲਾਈਟ ਐਂਡ ਸਾਊਂਡ ਸ਼ੋਅ ਉਹਨਾਂ ਦੇ ਇਤਿਹਾਸ ਦੀ ਜਾਣਕਾਰੀ ਧਾਰਮਿਕ ਤੌਰ ਤੇ ਪ੍ਰੋਗਰਾਮ ਦਿੱਲੀ ਸੇ ਗੁਰਦਰਾ ਮੈਨੇਜਮੈਂਟ ਕਮੇਟੀ ਦੇ ਸਹਿਯੋਗ ਦੇ ਨਾਲ ਉੱਥੇ ਹੀ ਸਾਲ ਪਰਦੇ ਪ੍ਰੋਗਰਾਮ ਦਿੱਲੀ ਦੇ ਸਕੂਲ ਇੰਸਟੀਚੂਸ਼ਨਸ ਅੰਦਰ ਕਾਲਜਿਸ ਅੰਦਰ ਹਰ ਤਰ੍ਹਾਂ ਦੇ ਐਜੂਕੇਸ਼ਨ ਫੋਰਮ ਉੱਤੇ ਪਲੇਟਫਾਰਮਸ ਮੇ ਗੁਰੂ ਤੇਗ ਬਹਾਦਰ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਦੀ ਜਾਣਕਾਰੀ ਦਿੱਤੀ ਜਾਊਗੀ ਇਸ ਦੇ ਨਾਲ ਹੀ 350 ਸਾਲਾ ਜਿਹਨੂੰ ਅਸੀਂ ਮਨਾ ਰਹੇ ਹਾਂ ਦਿੱਲੀ ਯੂਨੀਵਰਸਿਟੀ ਵੱਲੋਂ ਵੀ ਇੱਕ ਬਹੁਤ ਵੱਡਾ ਕਦਮ ਚੁੱਕਿਆ ਗਿਆ ਹੈ ਦਿੱਲੀ ਯੂਨੀਵਰਸਿਟੀ ਨੇ ਇੱਕ ਕੋਰਸ ਇੰਟਰੋਡਿਊਸ ਕੀਤਾ ਹੈ ਜੋ ਕਿ ਸਿੱਖ ਸ਼ਹਾਦਤ ਉੱਤੇ ਗੁਰੂ ਸਾਹਿਬਾਨਾਂ ਦੀ ਸ਼ਹਾਦਤ ਉੱਤੇ 1500 ਈਸਵੀ ਤੋਂ ਲੈ ਕੇ ਕਿਸ ਤਰੀਕੇ ਗੁਰੂ ਸਾਹਿਬਾਨਾਂ ਦੀਆਂ ਮਹਾਨ ਸ਼ਾਤਾਂ ਹੋਈਆਂ ਕਿਸ ਤਰੀਕੇ ਸਿੱਖ ਧਰਮ ਨਿਕਲਿਆ ਔਰ ਉਹਨਾਂ ਵਿਪਰੀਤ ਸਥਿਤੀਆਂ ਦੇ باوجود ਗੁਰੂ ਸਾਹਿਬ ਨੇ ਆਪਣੇ ਅਡੋਲ ਹੋ ਕੇ ਕਿਤਨਾ ਫੈਸਲੇ ਲਏ ਇਹ ਸਾਰਿਆਂ ਦੇ ਉੱਤੇ ਦੇਸ਼ ਦੇ ਅੰਦਰ ਪਹਿਲੀ ਪਹਿਲਾਂ ਤੋਂ ਹੀ ਇਹ ਹੋਣਾ ਚਾਹੀਦਾ ਸੀ ਪਰ ਮੈਨੂੰ ਇਸ ਗੱਲ ਨੂੰ ਦੱਸਦਿਆਂ ਬੜੀ ਤਸੱਲੀ ਹੋ ਰਹੀ ਆ ਕਿ ਦਿੱਲੀ ਯੂਨੀਵਰਸਿਟੀ ਨੇ ਇਹ ਪਹਿਲਾ ਕੋਰਸ ਇੰਟਰੋਡਿਊਸ ਕੀਤਾ ਹੈ ਹੁਣ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਤਿਹਾਸ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਤਿਹਾਸ ਹੋਵੇ ਸਹਿਬਜ਼ਾਦਿਆਂ ਦੇ ਇਤਿਹਾਸ ਦੀ ਜਾਣਕਾਰੀ ਹੋਵੇ ਜਿੱਦਾਂ ਭਾਰਤ ਦੀ ਸਰਕਾਰ ਨੇ ਇੱਕ ਰਾਸ਼ਟਰੀ ਦਿਵਸ ਮਨਾਇਆ ਹੈ ਸਹਿਬਜ਼ਾਦਿਆਂ ਦੀ ਇਸਲਾਮੀ ਸ਼ਹਾਦਤ ਨੂੰ ਸਮਰਪਿਤ ਇਹ ਸਾਰੀਆਂ ਜਾਣਕਾਰੀਆਂ ਹੁਣ ਦਿੱਲੀ ਯੂਨੀਵਰਸਿਟੀ ਦੇ ਅੰਦਰ ਇੱਕ ਕੋਰਸ ਦੇ ਰਾਹੀਂ ਬੱਚੇ ਇੱਤੇ ਕੋਰਸ ਕਰਨਗੇ ਮੈਂ ਉਮੀਦ ਕਰਦਾ ਕਿਸ ਤੋਂ ਸੇਧ ਲੈ ਕੇ ਜਿੱਥੇ ਬਾਕੀ ਦੇਸ਼ ਦੀਆਂ ਯੂਨੀਵਰਸਿਟੀਆਂ ਐਸਾ ਕੰਮ ਕਰਨਗੀਆਂ ਮੈਨੂੰ ਖਾਸ ਤੌਰ ਤੇ ਉਮੀਦ ਆ ਯਕੀਨ ਆ ਕਿ ਪੰਜਾਬ ਦੀ ਸਰਕਾਰ ਪੰਜਾਬ ਦੀਆਂ ਪ੍ਰਾਈਵੇਟ ਯੂਨੀਵਰਸਿਟੀਆਂ ਔਰ ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਜ਼ਰੂਰ ਇਸ ਦੇ ਉੱਤੇ ਚਿੰਤਾ ਕਰਨਗੀਆਂ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇਸੇ ਤਰੀਕੇ ਦਾ ਕੋਰਸ ਇਸੇ ਵੀ ਇੰਟਰੋਡਿਊਸ ਕਰਨਗੇ ਜੋ ਗੁਰੂ ਨਾਨਕ ਦੇਵ ਪਾਸ਼ਾ ਜੀ ਤੋਂ ਲੈ ਕੇ 10ਵੇਂ ਪਾਸ਼ਾ ਤੱਕ ਦਾ ਇਤਿਹਾਸ ਜਿੱਥੇ ਯੂਨੀਵਰਸਿਟੀ ਦੇ ਮਾਧਿਅਮ ਤੋਂ ਕੋਰਸ ਦੇ ਰਾਹੀਂ ਤੋਂ ਦੇਖੋ ਯੂਨੀਵਰਸਿਟੀ ਦੇ ਬੱਚਿਆਂ ਨੂੰ ਪਤਾ ਲੱਗੇਗਾ ਉਹ ਖੁਦ ਉਹਦੇ ਤੇ ਹੀ ਜਦੋਂ ਆਪਣੀ ਐਜੂਕੇਸ਼ਨ ਲੈਣਗੇ ਫਿਰ ਉਹ ਪ੍ਰੋਫੈਸਰ ਬਣਨਗੇ ਜਾਂ ਸਰਵਿਸਿਸ ਜਾਣਗੇ ਤਾਂ ਸੋਚ ਕੇ ਦੇਖੋ ਕਿ ਕਿੰਨਾ ਇਹ ਵੱਡਾ ਇੰਪੈਕਟ ਰਹੇਗਾ ਨਾਲ ਹੀ ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਜਿੱਦਾਂ 350 ਸਾਲਾ ਸ਼ਹੀਦੀਪੁਰ ਮਨਾ ਰਹੇ ਹਾਂ ਦਿੱਲੀ ਦੇ ਅੰਦਰ ਉਹਨਾਂ ਦੇ ਵਾਸਤੇ ਇੱਕ ਮਿਆਵਾਕੀ ਜੰਗਲ ਵੀ ਸਟੈਬਲਿਸ਼ ਕੀਤਾ ਜਾਏਗਾ ਗੁਰੂ ਤੇਗ ਬਹਾਦਰ ਜੀ ਦੇ ਵਾਸਤੇ ਜੌਂਟੀ ਪਿੰਡ ਰਾਜੇਨਪੁਰ ਪਿੰਡ 'ਚ ਜੈਨਪੁਰ ਪਿੰਡ ਜੋ ਕਿ ਨਜ਼ਰਗੜ ਚਾ ਉੱਥੇ ਇੱਕ ਮਿਆਵਾਕੀ ਜੰਗਲ ਫੋਰੈਸਟ ਤਿਆਰ ਕੀਤਾ ਜਾ ਰਿਹਾ ਹੈ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਕੀਤਾ ਜਾਊਗਾ ਮੈਂ ਮੰਨਦਾ ਕਿ ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਵੱਡੀ ਲਕੀਰ ਖਿੱਚੀ ਸੀ ਗੁਰੂ ਸਾਹਿਬਾਨਾਂ ਦੇ ਇਤਿਹਾਸ ਨੂੰ ਦੁਨੀਆ ਤੱਕ ਪਹੁੰਚਾਉਣ ਦੀ ਇਹ ਪਿਛਲੇ 12 11 12 ਸਾਲਾਂ ਚ ਹੋ ਰਿਹਾ ਹੈ ਗੁਰੂ ਨਾਨਕ ਦੇਵ ਜੀ ਦਾ 550 ਸਾਲਾ ਮਨਾਣਾ ਹੋਵੇ ਤਾਂ ਪੂਰੀ ਦੁਨੀਆ ਚ ਮਨਾਇਆ ਗਿਆ ਗੁਰੂ ਗੋਬਿੰਦ ਸਿੰਘ ਪਾਸ਼ਾ ਜੀ ਦੇ ਲਾਲਾਂ ਦੇ ਉੱਤੇ ਬਾਬਾ ਜੋਰਾਵਰ ਸਿੰਘ ਔਰ ਬਾਬਾ ਫਤਿਹ ਸਿੰਘ ਜੀ ਦੀ ਮਹਾਨ ਲਾਸਾਨੀ ਸ਼ਹਾਦਤ ਨੂੰ ਵੀਰ ਬਾਲ ਦਿਵਸ ਪੂਰੇ ਦੇਸ਼ ਦੇ ਅੰਦਰ ਇੱਕ ਰਾਸ਼ਟਰੀ ਦਿਵਸ ਦੇ ਰੂਪ ਵਿੱਚ ਮਨਾਇਆ ਗਿਆ ਇਹ ਦਿਹਾੜੇ ਜੋ ਮਨਾਏ ਜਾ ਰਹੇ ਨੇ ਇਹ ਭਾਜਪਾ ਦੀ ਸਰਕਾਰ ਆਉਣ ਤੋਂ ਬਾਅਦ ਮੋਦੀ ਜੀ ਦੇ ਵਿਜਨ ਦਾ ਮਨਾਏ ਜਾ ਰਹੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ 350 ਸਾਲ ਆਉਣ ਮਨਾਵਾਂਗੇ ਲੇਕਿਨ ਇਸ ਤੋਂ 2022 ਦੇ ਅੰਦਰ ਇਸ ਦੀ ਸ਼ੁਰੂਆਤ ਵੀ ਮੋਦੀ ਜੀ ਨੇ ਕੀਤੀ ਸੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਦਿਹਾੜਾ ਲਾਲ ਕਿਲੇ ਤੇ ਪਹਿਲੀ ਵਾਰ ਮਨਾਇਆ ਸੀ ਉਹ ਵੀ ਮੋਦੀ ਜੀ ਨੇ ਹੀ ਮਨਾਇਆ ਸੀ ਤੁਸੀਂ ਮੈਂ ਜਿੱਥੇ ਸਰਕਾਰ ਦਾ ਧੰਨਵਾਦ ਕਰਦਾ ਇਸ ਤਰ੍ਹਾਂ ਦਾ ਇੱਕ ਯੂਨੀਕ ਕੋਰਸ ਇੰਟਰੋਡਿਊਸ ਕਰਨ ਵਾਸਤੇ ਉੱਥੇ ਹੀ ਆਪਣੀ ਮੁੱਖ ਮੰਤਰੀ ਜਿਨ੍ਹਾਂ ਨੇ ਕੱਲ ਕੈਬਨਿਟ ਚ ਇਤਿਹਾਸਿਕ ਫੈਸਲਾ ਲਿਆ ਉਹਨਾਂ ਦਾ ਵੀ ਧੰਨਵਾਦ ਕਰਦਾ। ਹੋਰ ਜੀ ਦੋਸਤੋ ਤੁਹਾਡਾ ਕੋਈ ਸ਼ਵਲ ਸਾਡਾ ਸੀਗਾ। ਸਰ ਜੀ ਦਿੱਲੀ ਦੀ ਸਰਕਾਰ ਦਾ ਤਾਂ ਜ਼ਿਕਰ ਕਰਤਾ ਤੁਸੀਂ। ਪੰਜਾਬ ਦੀ ਸਰਕਾਰ ਬਾਰੇ ਕੀ ਕਹਿਣਾ ਹੈ ਕਿਉਂਕਿ ਸੈਸ਼ਨ ਵੀ ਹੋਣ ਜਾ ਰਿਹਾ ਹੈ। ਵੱਡੇ ਮੁੱਦੇ ਸੈਸ਼ਨ ਵਿੱਚ ਵਿਚਾਰੇ ਜਾਵਣਗੇ। ਤੁਹਾਡਾ ਕੀ ਕਹਿਣਾ ਹੈ? ਦਿੱਲੀ ਦੇ ਲਟੂਰੇ ਲੁਟੇਰੇ ਜਿਹੜੇ ਪਹਗੋੜੇ ਸੀਗੇ ਉਹ ਪੰਜਾਬ ਚ ਆ ਗਏ। ਮੈਂ ਹੈਰਾਨ ਹੋਇਆ ਜਿਹਨੂੰ ਮੈਂ ਜਾਣ ਦੇਖ ਰਿਹਾ ਸੀਗਾ ਬੇਅਦਬੀਆਂ ਤੇ ਪਹਿਲਾਂ ਕਾਂਗਰਸ ਨੇ ਸਿਆਸਤ ਕੀਤੀ ਹੁਣ ਬੇਅਦਬੀਆਂ ਤੇ ਆਮ ਆਦਮੀ ਪਾਰਟੀ ਇਹਨਾਂ ਦੀ ਸਰਕਾਰ ਹੀ ਤਿੰਨ ਮੁੱਦਿਆਂ ਤੇ ਆਈ ਸੀ ਕਹਿੰਦੇ ਸੀ ਬੇਅਦਬੀਆਂ ਵਾਲਿਆਂ ਤੇ ਇਨਸਾਫ ਦੇਵਾਂਗੇ ਉਹਨਾਂ ਨੂੰ ਜੇਲਾ ਚ ਫੜ ਕੇ ਪਾਵਾਂਗੇ ਨਸ਼ਾ ਤਸਕਰ ਜੇਲਾ ਚ ਉਣਗੇ ਪੰਜਾਬ ਦਾ ਕਰਜ਼ਾ ਮਾਫ ਕਰ ਦੇਵਾਂਗੇ ਔਰ ਭੈਣਾਂ ਦੀਆਂ ਖਾਤਿਆਂ ਚ ਹਜ਼ਾਰ ਹਜ਼ਾਰ ਰੁਪਏ ਪਾਵਾਂਗੇ ਚਾਰੇ ਇਸ ਤੋਂ ਵੱਡੇ ਇਤਿਹਾਸ ਦੇ ਅੰਦਰ ਗਿਨੀਸ ਵਰਲਡ ਬੁੱਕ ਆਫ ਰਿਕਾਰਡ 'ਚ ਅਗਰ ਫਰਾਡ ਦਾ ਨਾਮ ਲਿਖਣਾ ਹੋਵੇ ਤੇ ਸਭ ਤੋਂ ਉੱਤੇ ਕੇਜਰੀਵਾਲ ਜੀ ਦਾ ਦੂਜੇ ਨੰਬਰ ਤੇ ਮਨੀਸ਼ ਸੋਧਿਆ ਜਰ ਲਿਖਿਆ ਜਾਊਗਾ ਕਿਤਨਾ ਸੂਬੇਦਰ ਸੂਬੇ ਜਿਤਰੋਂ ਬੰਟੀ ਬਬਲੀ ਲੁੱਟਣ ਨਿਕਲੇ ਸੀ ਸੂਬੇਦਰ ਸੂਬੇ ਉਹੀ ਫਰਾਡ ਝੂਠ ਬੋਲ ਕੇ ਲੁੱਟਦੇ ਆ ਰਹੇ ਨੇ ਬੇਅਦਬੀਆਂ ਦੀ ਮੈਂ ਗੱਲ ਕਰਨਾ ਚਾਹੁੰਦਾ ਉਹਨਾਂ ਦਾ ਜਿਹੜੇ ਪੋਸਟਰ ਬॉय ਸੀਗੇ ਜਦੋਂ ਉਹਨਾਂ ਨੇ ਕੁਵਰ ਵਿਜੇ ਪ੍ਰਤਾਪ ਜੀ ਨਹੀਂ ਵਿਧਾਨ ਸਭਾ ਚ ਇਸ ਗੱਲ ਤੇ ਬੋਲਣ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਟਾਈਮ ਤੇ ਦੇਣਾ ਛੱਡੋ ਉਹ ਤੇ ਪਾਰਟੀ ਚੋਂ ਵੀ ਕੱਢ ਦਿੱਤਾ ਬੇਅਦਬੀਆਂ ਲਈ ਅਗਰ ਕਾਨੂੰਨ ਬਣਾਉਣਾ ਸੀ ਸਾਢੇ 3 ਸਾਲ ਹੋ ਗਏ ਤੁਸੀਂ ਅਜੇ ਤੱਕ ਕਿਸੇ ਨੂੰ ਬੇਅਦਬੀ ਵਾਲ ਨੂੰ ਫੜ ਕੇ ਅੰਦਰ ਹੀ ਨਹੀਂ ਦਿੱਤਾ ਤੁਸੀਂ ਤਾਂ ਰੋਜ਼ ਕਹਿੰਦੇ ਸੀਗੇ ਕਿ ਬੇਅਦਬੀਆਂ ਕਰਨ ਵਾਲੇ ਵੱਡੇ ਮਗਰਮੱਛਾਂ ਦਾ ਸਾਨੂੰ ਪਤਾ ਏ ਕੇਜਰੀਵਾਲ ਜੀ ਪੋਰੇ ਜੇ ਬਣ ਕੇ ਕਹਿੰਦੇ ਸੀਗੇ ਹਮ ਬੇਅਦਬੀ ਕਰਨੇ ਵਾਲੋਂ ਕੋ ਜੇਲ੍ਹੋਂ ਮੇਂ ਬੰਦ ਕਰੇਂਗੇ ਉਹ ਕਿੱਥੇ ਚਲੇ ਗਏ ਹੁਣ ਕਹ ਰਹੇ ਕਾਨੂੰਨ ਬਣਾਉਣਾ ਹੈ ਸਾਢੇ 3 ਸਾਲ ਤੱਕ ਕਿਉਂ ਤੁਸੀਂ ਬੇਦਬੀਆਂ ਦੇ ਉੱਤੇ ਰੋਕ ਲਾਉਣ ਨੂੰ ناکਾਮ ਰਹੇ ਦਾ ਮਤਲਬ ਤੁਸੀਂ ਮੰਨਦੇ ਪਏ ਜੇ ਕਿ ਸਾਢੇ 3 ਸਾਲ ਦੀ ਤੁਹਾਡੀ ناکਾਮੀਆਂ ਤੁਸੀਂ ਨੂੰ ਐਡਮਿਟ ਕਰਦੇ ਪਏ ਜੇ ਔਰ ਜਿਹੜੀਆਂ ਬੇਦਬੀਆਂ ਸਾਢੇ 3 ਸਾਲ ਚ ਹੋਈਆਂ ਤੁਹਾਡੇ ਰਾਜ ਦੌਰਾਨ ਹੋਈਆਂ ਇਹਦਾ ਮਤਲਬ ਤੁਸੀਂ ਪਹਿਲਾਂ ਤੋਂ ਤੈਅ ਕੀਤਾ ਸੀਗਾ ਕਿ ਤੁਸੀਂ ਉੱਤੇ ਕੋਈ ਕਾਰਵਾਈ ਨਹੀਂ ਕਰੋਗੇ ਹੁਣ ਤੁਸੀਂ ਮੁੱਦੇ ਬਦਲਣ ਦੀ ਕੋਸ਼ਿਸ਼ ਕਰਦੇ ਪਏ ਜੀ ਮੁੱਦੇ ਬਦਲ ਰਹੇ ਜੀ 8.5 ਹਜ਼ਾਰ ਕਰੋੜ ਦਾ ਲੋਨ ਲੈ ਲਿਆ 4 ਲੱਖ ਕਰੋੜ ਦੇ ਕਰਜ਼ੇ ਥਲੇ ਆ ਗਿਆ ਪੰਜਾਬ 4 ਲੱਖ ਕਰੋੜ ਦੇ ਆਪਾਂ ਗੱਲ ਕਰਦੇ ਪਏ ਹੁਣੇ 100 ਕਰੋੜ ਰੁਪਏ ਕਰਜ਼ਾ ਚੜ ਗਿਆ ਸਾਡੇ ਗੱਲ ਕਰਨ ਦੇ ਕਾਰਨ ਚ ਹਰ ਰੋਜ਼ 100 ਕਰੋੜ ਰੁਪਏ ਕਰਜ਼ਾ ਚੜਦਾ ਪਿਆ ਹੈ ਪੰਜਾਬ ਤੇ ਹਰ ਰੋਜ਼ 100 ਕਰੋੜ ਰੁਪਏ ਔਰ 8.5 ਹਜ਼ਾਰ ਕਰੋੜ ਹੁਣ ਲਿਆ 3 ਮਹੀਨਿਆਂ ਵਾਸਤੇ ਅਗਲੇ 3 ਮਹੀਨਿਆਂ ਚ ਫੇਰ 9 ਕਰੋੜ ਲੈਣਗੇ 9000 ਕਰੋੜ ਲੈਣਗੇ ਇਹ ਤੇ ਮਹੀਨੇ ਦਰ ਮਹੀਨੇ ਕਰਜ਼ਾ ਚੁੱਕਣ ਵਾਲੀ ਪਾਰਟੀ ਬਣ ਗਈ ਆ ਇਹ ਆਮ ਆਦਮੀ ਪਾਰਟੀ ਨਹੀਂ ਕਰਜ਼ਾ ਚੁੱਕ ਪਾਰਟੀ ਆ ਔਰ ਹੁਣ ਕਹਿ ਰਿਹਾ ਜਦੋਂ ਪੰਜਾਬ ਦਾ ਲਾਂਡ ਆਰਡਰ ਇੰਨਾ ਵਿਗੜ ਗਿਆ ਐਕਸਟਰਸ਼ਨ ਇੰਨੀ ਹੋ ਰਹੀ ਆ ਸੁਰੱਖਿਆ ਪੁਲਿਸ ਦੀ ਸਾਰੀ ਕੇਜਰੀਵਾਲ ਜੀ ਨੂੰ ਔਰ ਉਹਨਾਂ ਦੇ ਪਰਿਵਾਰ ਨੂੰ ਬਚਾਉਣ ਤੇ ਲੱਗੀ ਆ ਮਨੀਸ਼ ਸੁਸੋਧੀਆ ਜੀ ਨੂੰ 100 ਗਨਮੈਣ ਦੇ ਦਿੱਤੇ ਨੇ ਸਤਿੰਦਰ ਜੈਨ ਜੀ ਕੋਲ 250 ਗਨਮੈਣ ਨੇ ਨਾਇਰ ਕੋਲ 130 ਗਨਮੈਣ ਨੇ ਉਹ ਬਿਪ ਬਿਪਲ ਪੀਏ ਆ ਕਿ ਬਹਿਬ ਬਹਿਬਵ ਬੇਬਬ ਕੋ ਇਹ ਇੱਕ ਤਾਂ ਪੰਜਾਬ ਦੇ ਨਾਮ ਹੀ ਨਹੀਂ ਹੈਗੇ بڑا ਔਖਾ ਨਾਮ ਲੈਣਾ ਉਹਦੇ ਕੋਲ 150 ਪੀਏ ਨੇ ਉਹਦੇ 150 ਗਨਮੈਣ ਨੇ ਸਾਬਨੇ ਲਗਜ਼ਰੀਅਸ ਘਰ ਬਣਾ ਲਏ ਨੇ ਮਨੀਸ਼ ਸੁਸੋਦੀਆ ਜੀ ਸੁਣਿਆ 39 ਸੈਕਟਰ ਕੋਠੀ ਲੈ ਲਈ ਆ ਸਤਿੰਦਰ ਜੈਨ ਜੀ ਨੇ ਨਾਲ ਵਾਲੀ ਲੈ ਲਈ ਆ ਮਨੀ ਆਪਣੇ ਨੇ ਅਰਵਿੰਦ ਕੇਜਰੀਵਾਲ ਜੀ ਮੁੱਖ ਮੰਤਰੀ ਦੇ ਘਰ ਚ ਰਹੇ ਰਹੇ ਨੇ ਉੱਥੇ ਹੀ ਉਹਨਾਂ ਦੇ ਨਾਇਰ ਪੀਏ ਰਹੇ ਨੇ ਹੁਣ ਜਦੋਂ ਬੇਦਬੀਆਂ ਤੋਂ ਇਹ ਬਦਲਣ ਦਾ ਲੋਕਾਂ ਦੀ ਜੋ ਡਿਸਕੰਟੈਂਟ ਦਾ ਜੋ ਲੋਕਾਂ ਦੇ ਮਨ ਦੇ ਅੰਦਰ ਰੋਸ ਆ ਉਸ ਨੂੰ ਆਮ ਆਦਮੀ ਪਾਰਟੀ ਬਦਲਣ ਦੀ ਕੋਸ਼ਿਸ਼ ਕਰਦੀ ਪਈ ਆ ਬਹਾਨੇ ਲੱਬਲਬ ਕੇ ਇਧਰ ਉਧਰ ਕਰਦੀ ਆ ਅੱਜ ਪੰਜਾਬ ਦੇ ਲੋਕ ਪੁੱਛਦੇ ਨੇ ਅਮੋਗੇ ਦੇ ਅੰਦਰ ਅਨਲਜੀਤ ਕੰਬੋਜ 1 ਕਰੋੜ ਰੁਪਏ ਫਰੋਤੀ ਮੰਗੀ ਉਹ ਵਿਚਾਰਾ ਦਰਖਾਸਤਾਂ ਲੈ ਕੇ ਕੋਟਚਰੀ ਭੱਜਿਆ ਫਿਰਦਾ ਏ ਪੁਲਿਸ ਨੂੰ ਕਹਿ ਰਿਹਾ ਮੈਨੂੰ ਸੁਰੱਖਿਆ ਦੇ ਦਿਓ ਉਹ ਕਹਿੰਦੇ ਅਸੀਂ ਸਾਰੀ ਸੁਰੱਖਿਆ ਜਿਹੜੀ ਆ ਕੇਜਰੀਵਾਲ ਜੀ ਨੂੰ ਦੇ ਦਿੱਤੀ ਆ ਤੈਨੂੰ ਗਨਮੈਣ ਨਹੀਂ ਦੇ ਸਕਦੇ ਦੱਸੋ ਕੇਜਰੀਵਾਲ ਜੀ ਨੂੰ ਸੁਰੱਖਿਆ ਦੇਣੀ ਕਿੰਨੀ ਜ਼ਰੂਰੀ ਸੀ ਉਹਨੇ ਫੇਰ ਦਰਖਾਸਤ ਲਾਈ ਉਹਨੂੰ 2-3 ਲੈਣ ਲਈ ਇੱਕ ਆਦਮੀ ਦਿੱਤਾ ਫਿਰ ਕਹਿੰਦੇ ਮਨੀਸ਼ ਸੁਸੋਧਿਆ ਜੀ ਆ ਗਏ ਨੇ ਪੰਜਾਬ ਤੋਂ ਉਹਨਾਂ ਨੂੰ ਸੁਰੱਖਿਆ ਦੇਣੀ ਪੈ ਰਹੀ ਤੈਨੂੰ ਸੁਰੱਖਿਆ ਢਾਹਤੀ ਉਹਦੇ ਫਿਰ। ਕਿਹਾ ਮਨੀਸ਼ ਸੁਸੋਧਿਆ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ ਜਾਂ ਪੰਜਾਬ ਦੇ ਲੋਕਾਂ ਨੂੰ ਸੁਰੱਖਿਆ ਦੇਣੀ ਜ਼ਰੂਰੀ ਸੀ? ਤੁਸੀਂ ਦੇਖਿਆ ਬਹੋਰ ਦੇ ਅੰਦਰ ਕਿਤਨਾ ਵਰਮਾ ਜੀ ਦਾ ਕਤਲ ਕਰ ਦਿੱਤਾ ਗਿਆ? ਇਹ ਸਾਰੇ ਮੁੱਦਿਆਂ ਤੋਂ ਧਿਆਨ ਹਟਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਇਹ ਕਹਿਣਾ ਚਾਹੁੰਦਾ ਏ ਆਮ ਆਦਮੀ ਪਾਰਟੀ ਦੇ ਰਾਜ 'ਚ ਜਿਹੜੀਆਂ ਬਦਬੀਆਂ ਹੋਈਆਂ ਨੇ ਉਹਨਾਂ ਦਾ ਹਿਸਾਬ ਅੱਜ ਲੋਕ ਮੰਗਦੇ ਨੇ। 3.5 ਸਾਲ ਬਾਅਦ ਤੁਹਾਨੂੰ ਸੁੱਤੇ ਉੱਥੇ ਜੇ ਕਿੱਥੇ ਸੀਗੇ 3.5 ਸਾਲ ਤੱਕ ਭਗਵੰਤ ਮਾਨ ਜੀ ਤੁਸੀਂ ਕਿੱਥੇ ਸੀਗੇ ਮਨੀਸ਼ ਸੋਸੋਧਿਆ ਜੀ ਨੂੰ ਸੁਪਰ ਮੁੱਖ ਮੰਤਰੀ ਬਣਾ ਰੱਖਿਆ ਹੈ ਔਰ ਅੰਡਗਰਾਉਂਡ ਕਿੰਗ ਜਿਹੜੇ ਨੇ ਅਰਵਿੰਦ ਕੇਜਰੀਵਾਲ ਇਹ ਸਿਰਫ ਔਰ ਸਿਰਫ ਨਟੰਕੀ ਔਰ ਡਰਾਮੇਬਾਜ਼ੀਆਂ ਨੇ ਮੁੱਦੇ ਬਦਲਣ ਦੇ ਤਰੀਕੇ ਸਿਸਟਰ ਸਾਹਿਬ 2018 ਵਿੱਚ ਪੰਜਾਬ ਵਿਧਾਨ ਸਭਾ ਨੇ ਇੱਕ ਬਿਲਕੁਲ ਪਾਸ ਨਹੀਂ ਕੀਤੀ ਪਰ ਉਹ ਪਿਛਲੇ 7-8 ਸਾਲਾਂ ਤੋਂ ਰਾਸ਼ਟਰਪਤੀ ਸਾਹਿਬ ਦੇ ਕੋਲ ਗਿਆ ਰਿਹਾ ਕੋਸ਼ਿਸ਼ ਕਰੋਗੇ ਕਿ ਜੇਕਰ ਇਸ ਵਾਰ ਕਾਨੂੰਨ ਬਣਾ ਪੰਜਾਬ ਦੇ ਮੁੱਖ ਮੰਤਰੀ ਜੀ ਨੂੰ ਜਾਣਾ ਚਾਹੀਦਾ ਸੀਗਾ ਪੰਜਾਬ ਦੇ ਮੁੱਖ ਮੰਤਰੀ ਨੂੰ ਆਪਣੇ ਵਾਸਤੇ ਤੇ ਹਰ ਗੱਲ ਕਰਨੀ ਆਉਂਦੀ ਆ ਜੇ ਸਿਕਿਉਰਿਟੀ ਲੈਣੀ ਹੋਵੇ ਤੇ ਉਹ ਤੇ ਲੈ ਕੇ ਦੇਣੀ ਆਉਂਦੀ ਅਰਵਿੰਦ ਕੇਜਰੀਵਾਲ ਜੀ ਨੂੰ ਪਰ ਜੇ ਕੋਈ ਕਾਨੂੰਨ ਕੇਂਦਰ ਦੀ ਸਰਕਾਰ ਕੋਲ ਪੈਂਡਿੰਗ ਸੀਗਾ ਜਾਂ ਰਾਸ਼ਟਰਪਤੀ ਜੀ ਕੋਲ ਤੇ ਭਗਵੰਤ ਮਾਨ ਜੀ ਜਾ ਕੇ ਰਾਸ਼ਟਰਪਤੀ ਜੀ ਨੂੰ ਮਿਲ ਕੇ ਦੱਸ ਦੇ ਇਹਦੇ ਵਿੱਚ ਕਿੰਡੀ ਗੱਲ ਸੀਗੀ ਆਪਣੇ ਕੰਮਾਂ ਵਾਸਤੇ ਤੁਹਾਨੂੰ ਰੋਜ਼ ਮਿਲਣਾ ਆਉਂਦਾ ਏ ਇਲੈਕਸ਼ਨ ਕਮਿਸ਼ਨ ਦੇ ਵੀ ਘਰ ਪਹੁੰਚ ਜਾਂਦੇ ਜੇ ਰਾਸ਼ਟਰਪਤੀ ਜੀ ਨੂੰ ਪਹੁੰਚ ਜਾਂਦੇ ਜੇ ਤੇ ਪੰਜਾਬ ਦੇ ਕੰਮਾਂ ਵਾਸਤੇ ਕਿਉਂ ਤਕਲੀਫ ਹੋ ਰਹੀ ਸੀ ਕਿਉਂ ਨਹੀਂ ਜਾ ਕੇ ਗੱਲ ਕੀਤੀ ਬਹਾਨੇ ਰੱਬ ਦੇ ਪਏ ਨੇ ਬਹਾਨੇ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾ ਪਾਰੇ ਇਸ ਕਰਕੇ ਬਹਾਨੇ ਲਾ ਬਿਜਦੇ ਸਰ ਓਵਰਏਜ ਜੋ ਵਹੀਕਲਸ ਹੈ ਦਿੱਲੀ ਮੇਂ ਉਸ ਨੂੰ ਲੈ ਕੇ ਸਰ ਦਿੱਲੀ ਦਾ ਕੀ ਸਟੈਂਡਿੰਗ ਹੈ ਜਿਹੜਾ ਤੱਕ ਫੈਸਲੇ ਫੇਰ ਵੀ ਬੰਦ ਕਰਾਂ ਫਲਿੱਪ-ਫਲੌਪ ਵਾਰ-ਵਾਰ ਹੋ ਰਿਹਾ ਹੈ ਕਿੰਨੇ ਫਲਿੱਪ-ਫਲੌਪ ਹੋ ਰਿਹਾ ਪਹਿਲੇ ਦਾਤਾ ਕਿ ਜੋ ਹੈ ਨਹੀਂ ਨਹੀਂ ਫਲਿੱਪ-ਫਲੌਪ ਕੌਣ ਕਰ ਰਿਹਾ ਹੈ ਨਹੀਂ ਪਤਾ ਹੀ ਕੀ ਹੈ ਉਸਕਾ ਕੀ ਡਿਸੀਜਨ ਹੈ ਪਤਾ ਪਹਿਲੀ ਦਫਾ ਕਰਕੇ ਜਿਹੜੇ ਬੇਈਮਾਨ ਤੁਹਾਡੇ ਇੱਥੇ ਆਏ ਨੇ ਇਹ ਸਾਰੀਆਂ ਬਿਮਾਰੀਆਂ ਉੱਥੇ ਦੇ ਕੇ ਗਏ ਨੇ ਤੁਹਾਡੇ ਕੋਲ ਵੀ ਸਾਰੀਆਂ ਆ ਜਾਣਗੀਆਂ ਜਦੋਂ ਠੰਡ ਲੱਗਦੀ ਆ ਨਾ ਤੇਰਾ ਪਲਵਾਨ ਹੁੰਦਾ ਉਹਨਾਂ ਨੂੰ ਥੋੜੇ ਦਿਨ ਬਾਅਦ ਲੱਗਦੀ ਲੱਗਦੀ ਸਭ ਨੂੰ ਇਹ ਯੋ ਲੁਟੇਰੇ ਉਥੋਂ ਆਏ ਨੇ ਇਹਨਾਂ ਸਭ ਕੁਝ ਤੁਹਾਡੇ ਇੱਥੇ ਵੀ ਇਹੀ ਕਰਾ ਦੇਣਾ ਥੋੜੇ ਦਿਨਾਂ ਵਿੱਚ ਦੇਖਿਓ ਜੀ ਸਰਕਾਰ ਮੰਨਦਾ ਤੁਹਾਡੇ ਸਰਕਾਰ ਆ ਕਿਹਾ ਜਾ ਰਿਹਾ ਕਿ ਨਵੰਬਰ ਤੇ ਬੰਦ ਹੋ ਜਾਣਗੀਆਂ ਸਰਕਾਰ ਦਾ ਆਰਡਰ ਨਹੀਂ ਹੈ ਸੁਪਰੀਮ ਸੁਪਰੀਮ ਕੋਰਟ ਦਾ ਆਰਡਰ ਆ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਅੰਦਰ ਇਸ ਨੂੰ ਲਾਗੂ ਕੀਤਾ ਸੀਗਾ 80000 ਗੱਡੀਆਂ ਬੜਾ ਇੰਪੋਰਟੈਂਟ ਆ ਨੋਟ ਕਰ ਲਿਓ ਜੀ 80000 ਗੱਡੀਆਂ ਨੂੰ ਐਂਡ ਆਫ ਲਾਈਫ ਕਰਕੇ ਖਤਮ ਕਰ ਦਿੱਤਾ ਗਿਆ ਔਰ ਜਦੋਂ ਮੈਂ ਜਾ ਕੇ ਸਾਰੀ ਇਹਦੀ ਜਾਂਚ ਜਾਣਕਾਰੀ ਲਈ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ ਦਿੱਲੀ ਅੰਦਰ ਅਜੇ ਤੱਕ ਇੱਕ ਵੀ ਜੋ ਰਜਿਸਟਰਡ ਸਕ੍ਰੈਪ ਯੂਨਿਟ ਆ ਇੱਕ ਵੀ ਨਹੀਂ ਲੱਗਾ ਜਿੱਲੀ ਅਜੇ ਤੱਕ ਉਹ 80000 ਗੱਡੀਆਂ ਕਿਨੂੰ ਦੇ ਦਿੱਤੀ ਆ ਆਮ ਆਦਮੀ ਪਾਰਟੀ ਨੇ ਇਹਨਾਂ ਨੇ ਡੀਲਰਾਂ ਤੋਂ ਪੈਸੇ ਲਏ ਸੀਗੇ ਕਾਰ ਕੰਪਨੀਆਂ ਤੋਂ ਪੈਸੇ ਲਏ ਸੀਗੇ ਕਿ ਅਸੀਂ ਤੁਰੰਤ ਕਾਰਵਾਈ ਕਰਕੇ ਪੁਰਾਣੀਆਂ ਗੱਡੀਆਂ ਹਟਾਵਾਂਗੇ ਨਵੀਆਂ ਵਿਕਣਗੀਆਂ ਔਰ ਉਹਦੇ ਚੱਲਦੇ ਨਾਲ ਦਿੱਲੀ ਅੰਦਰ ਕੈਮਰੇ ਵੀ ਲਗਾ ਦਿੱਤੇ ਕਿਸੇ ਕੋਰਟ ਨੇ ਮੈਨੂੰ ਕੈਮਰੇ ਲਗਾਉਣ ਨੂੰ ਨਹੀਂ ਕਿਹਾ ਸੀ ਮੈਂ ਔਰ ਤੁਹਾਨੂੰ ਜਨਤਕ ਤੌਰ ਤੇ ਔਨ ਟੀਵੀ ਕਹਿ ਰਹੇ ਆ ਇਹ ਗੱਲ ਇਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀਗਾ ਇਹਨਾਂ ਨੇ ਖੁਦ ਕੈਮਰੇ ਲਗਾ ਕੇ ਦੱਸਿਆ ਕਿ ਅਸੀਂ ਕੈਮਰੇ ਲਗਾ ਕੇ ਹੁਣ ਗੱਡੀਆਂ ਫੜਿਆ ਕਰਾਂਗੇ ਇਹਦਾ ਪਰਪਸ ਕੀ ਸੀਗਾ ਅੱਛੀਆਂ ਖਾਸੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਮਰਸੀਡਿਸ ਵਰਗੀਆਂ BMW ਦੀਆਂ ਮਹਿੰਗੀਆਂ ਮਹਿੰਗੀਆਂ ਗੱਡੀਆਂ ਜਿਹੜੀਆਂ ਸੀਗੀਆਂ ਇਹਨਾਂ ਨੇ ਆਪਣੇ ਡੀਲਰਾਂ ਦੇ ਰਾਹੀਂ ਚੁਕਵਾ ਚੁਕਵਾ ਕੇ ਉਹਨਾਂ ਨੂੰ 20-20 50-50 ਹਜ਼ਾਰ ਰੁਪਏ ਮਿਲਿਆ ਕੌਣ ਲਿਆ ਗਿਆ ਗੱਡੀ ਅਜੇ ਤੱਕ ਪਤਾ ਨਹੀਂ ਕਿਉਂਕਿ ਕੋਈ ਵੀ ਰਜਿਸਟਰਡ ਸਕ੍ਰੈਪ ਉੱਥੇ ਯੂਨਿਟ ਨਹੀਂ ਹੈਗਾ ਦਿੱਲੀ ਅੰਦਰ ਮੈਂ ਪੁੱਛਣਾ ਚਾਹੁੰਦਾ ਅਰਵਿੰਦ ਕੇ ਜਵਾਲ ਜੀ ਜਵਾਬ ਦਿਓ 80 ਹਜ਼ਾਰ ਗੱਡੀਆਂ ਕਿੱਥੇ ਗਈਆਂ ਅਸੀਂ ਲਿਖਿਆ ਸੀ ਸੀਯੂਕੇਐਮ ਨੂੰ ਕਿ ਸਸੀਆਂ ਜੇ ਲਾਗੂ ਕਰਨ ਦੀ ਸਥਿਤੀ 'ਚ ਨਹੀਂ ਹੈਗੇ ਸੀਯੂਕੇਐਮ ਨੇ 6 ਮਹੀਨਾ ਸਾਨੂੰ ਟਾਈਮ ਦਿੱਤਾ ਇੱਕ ਨਵੰਬਰ 2025 ਤੱਕ ਦਾ ਅਸੀਂ ਧੰਨਵਾਦ ਕਰਦੇ ਹਾਂ ਇਸੇ ਦੌਰਾਨ ਅਸੀਂ ਆਪਣੀ ਬਾਕੀ ਰੀਗਰ ਰੈਮੈਡੀਜ਼ ਵੀ ਐਕਸਪਲੋਰ ਕਰਾਂਗੇ ਦੇਖੋ ਉਹ ਤਿੰਨਾਂ ਦਾ ਇਲਾਜ ਹੁੰਦਾ ਸੀ ਔਰ ਕਿਸੇ ਦਾ ਹੁੰਦਾ ਨਹੀਂ ਸੀ ਤੇ ਇਹ ਸਾਰੇ ਪਕੌੜੇ ਤੇ ਪੰਜਾਬ 'ਚ ਆ ਗਏ ਦੇਖੋ ਦਿੱਲੀ ਦੇਸ਼ ਦੀ ਰਾਜਧਾਨੀ ਮੈਂ ਦੱਸਣਾ ਚਾਹੁੰਨਾ ਹੈ ਸੜਕਾਂ ਦੇ ਉੱਤੇ ਆਪਣੀ ਫੋਟੋ ਲਗਾਉਣ ਵਾਸਤੇ ਅਰਵਿੰਦ ਕੇਜਰੀਵਾਲ ਜੀ ਨੇ ਉੱਥੇ ਟੈਂਪਰੇਰੀ ਸ਼ੈਲਟਰ ਜਿਹੜੇ ਹੁੰਦੇ ਨੇ ਪੋਟਾ ਕੈਬਿਨ ਪੋਟਾ ਕੈਬਿਨ ਸੜਕਾਂ ਤੇ ਲੈ ਕੇ ਰੱਖੇ ਪੋਟਾ ਕੈਬਿਨ ਉਹਦੇ ਚ ਜਾਨਵਰਾਂ ਦਾ ਇਲਾਜ ਨਾ ਹੋਵੇ ਨੂੰ ਕਹਿੰਦੇ ਬੰਦਿਆਂ ਨੂੰ ਇਲਾਜ ਕਰੋ ਜਿਹਨੂੰ ਅਤੀਸ਼ੀ ਜੀ ਤੋਂ ਪੁੱਛਿਆ ਗਿਆ ਇੱਕ ਪ੍ਰੈਸ ਵਾਲੇ ਵੱਲੋਂ ਕਿ ਤੁਸੀਂ ਕਦੀ ਇੰਨਾ ਚ ਇਲਾਜ ਕਰਾਇਆ ਹੈ ਕਹਿੰਦੇ ਫ੍ਰੈਂਕਲੀ ਮੈਂ ਉਹਨਾਂ ਦਾ ਵਰਡ ਦੱਸ ਰਿਹਾ ਹਾਂ ਫ੍ਰੈਂਕਲੀ ਦੇਖੋ ਮੈਂ ਤਾਂ ਕਦੇ ਉਨਮੇ ਗਈ ਨਹੀਂ ਫ੍ਰੈਂਕਲੀ ਇਹ ਆਪਣੀ ਇਹਨਾਂ ਦੀ ਸੋਚ ਆ ਮੈਂ ਪੁੱਛਦਾ ਜਿਹੜੇ ਮਹਿਲਾ ਕਲਿੰਚ ਅਰਵਿੰਦ ਕੇਜਰੀਵਾਲ ਜੀ ਨੇ ਇਲਾਜ ਕਰਾਇਆ ਮੁਨੀਸ਼ ਸੋਸੋਦੀਆ ਦਾ ਇਲਾਜ ਹੋਇਆ ਸਤਿੰਦਰ ਜੈਨ ਜੀ ਨੇ ਇਲਾਜ ਕਰਾਇਆ ਖੁਦ ਤੇ ਅਪੋਲੋ ਹਸਪੀਟਲ ਜਾ ਕੇ ਦਾਖਲ ਹੁੰਦੇ ਨੇ ਤੇ ਮੋਦੀ ਜੀ ਦੀ ਇਹ ਸੋਚ ਆ ਕਿ ਜੇ ਅਰਵਿੰਦ ਕੇਜਰੀਵਾਲ ਜੀ ਅਪੋਲੋ ਚ ਜਾ ਕੇ ਇਲਾਜ ਕਰਾਉਣਗੇ ਮੁਨੀਸ਼ ਸੋਸੋਦੀਆ ਜੀ ਕਰਾਉਣਗੇ ਸਤਿੰਦਰ ਜੈਨ ਜੀ ਕਰਾਉਣਗੇ ਤੇ ਕਿਹਿਆ ਦਿੱਲੀ ਦੇ ਆਮ ਸਧਾਰਨ ਲੋਕ ਨਹੀਂ ਕਰਾ ਸਕਦੇ ਉਹ ਵੀ ਕਰਾ ਸਕਦੇ ਨੇ ਇਸ ਕਰਕੇ 10 ਲੱਖ ਰੁਪਏ ਨੂੰ ਦਿੱਤਾ ਜਾਂਦਾ ਏ ਪਾਵੇਂ ਪ੍ਰਾਈਵੇਟ ਹਸਪਤਾਲ ਚ ਇਲਾਜ ਕਰਾਉਣ ਪਾਵੇਂ ਸਰਕਾਰੀ ਚ ਕਰਾਉਣ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਦਿੱਲੀ ਅੰਦਰ ਦਿੱਤਾ ਜਾਂਦਾ ਹੈ ਇਹ ਇਹਨਾਂ ਦਾ ਫਰਾਡ ਮਾਡਲ ਸੀਗਾ ਇਸੇ ਤਰ੍ਹਾਂ ਆ ਕੇ ਇਹਨਾਂ ਨੇ ਹਰ ਗੱਲ ਚ ਲੁੱਟਣ ਦਾ ਕੰਮ ਕਰਦੇ ਨੇ ਲੁੱਟਣਾ ਪਰਪਸ ਸੀਗਾ ਹੈਲਥ ਸਰਵਿਸਿਜ਼ ਔਰ ਉੱਥੇ ਕੀ ਦਿਖਾਇਆ ਗਿਆ ਇੱਕ ਇੱਕ ਦਿਨ ਦੇ ਅੰਦਰ ਸੁਣ ਕੇ ਰਾਂਹ ਹੋ ਜੋਗੇ ਇੱਕ ਇੱਕ ਆਦਮੀ ਨੇ ਡਾਕਟਰ ਨੇ 5-500 ਪੇਸ਼ੈਂਟ ਦਾ ਚੈੱਕਅਪ ਦਿਖਾਇਆ ਜੋ ਕਿ ਹਰ ਸੈਕਿੰਡ ਵੀ ਚੈੱਕ ਅਪ ਕਰੇ ਤਾਂ ਵੀ 500 ਪੇਸ਼ੈਂਟ ਨੂੰ ਨਹੀਂ ਚੈੱਕ ਕਰ ਸਕਦਾ ਸੀਗਾ ਬਿੱਲ ਬਣਾ ਕੇ ਇੱਕ ਲੁੱਟਣ ਦਾ ਰਸਤਾ ਬਣਾਇਆ ਸੀ ਨਾ ਇਹ ਤਾਂ ਕਹਿੰਦੇ ਅਮਰੀਕਾ ਨੇ ਜਿਉਣਾ ਸਾਡੇ ਇਸ ਮਾਡਲ ਤੇ ਲੜਿਆ ਜਾ ਰਿਹਾ ਹੈ ਕੱਲ ਹੀ ਕਹਿ ਕੇ ਨਹੀਂ ਇਹ ਤੇ ਜਿਹੜਾ ਹੁਣ ਬਣਿਆ ਹੈ ਰਾਸ਼ਟਰਪਤੀ ਪਤਾ ਨਹੀਂ ਤੁਹਾਨੂੰ ਉਹ ਵੀ ਇਹਨੂੰ ਤੋ ਲੈ ਕੇ ਗਿਆ ਸੀ ਨਾ ਸਾਰੀ ਸਕੀਮਾਂ ਜਦੋਂ ਜੇਲ੍ਹ ਸੀਗਾ ਧਿਆੜ ਉਦੋਂ ਜੇਲ੍ਹ ਚ ਫਿਰ ਆਦਾਨ ਪ੍ਰਦਾਨ ਕਰਦੇ ਸੀ ਨਾ ਉੱਥੇ ਅੰਦਰ ਖਾਤੇ ਫਿਰ ਕਿਉਂਕਿ ਸੇਫ ਸੀ ਨਾ ਜੇਲ੍ਹ ਅੰਦਰ ਗੱਲਬਾਤ ਕਰਨੀ ਤੇ ਇਹ ਜਿਹੜਾ ਹੁਣ ਰਾਸ਼ਟਰਪਤੀ ਇਹ ਤੋਂ ਵੀ ਇਹਦਾ ਨਹੀਂ ਗੱਲਬਾਤ ਕਰਕੇ ਲਈ ਸੀ ਫਿਰ ਤੁਹਾਨੂੰ ਨਹੀਂ ਪਤਾ ਇਹ ਜੋ ਗਾੜੀਵਾਂ ਵਾਲਾ ਮਾਮਲਾ ਹੈ ਇਸ पे ਪੂਰੇ ਦੇਸ਼ ਦੀ ਨਜ਼ਰ ਹੈ ਕਿ ਦਿੱਲੀ ਕਿਵੇਂ ਲਾਗੂ ਕਰਦਾ ਹੈ ਤਾਂ ਆਪ ਨੇ karenge ਅਗਲੀ ਗੱਲ ਮੈਂ ਦੱਸਣਾ ਚਾਹੁੰਦਾ ਹੈ ਇਹ ਜੋ ਅੱਜ ਪੰਜਾਬ ਦੇ ਲੋਕਾਂ ਨੂੰ ਮੈਂ ਜਰੂਰ ਬੇਨਤੀ ਕਰਨਾ ਚਾਹੁੰਦਾ ਜੋ ਅੱਜ ਸੈਸ਼ਨ ਰਾਉਂਡ ਦੀ ਕੱਲ ਗੱਲ ਕੀਤੀ ਗਈ ਆ ਇਹ ਡਿਵਰਜਨ ਦਿੱਲੀ ਦੇ ਵੱਡੇ ਵੱਡੇ ਬਿਲਡਰਾਂ ਤੋਂ ਪੈਸਾ ਫੜਿਆ ਗਿਆ ਹੈ बड़े-बड़े-बड़े बिल्डरों ਤੋਂ ਪੈਸਾ ਲੈ ਕੇ ਪੰਜਾਬ ਦੀਆਂ ਜ਼ਮੀਨਾਂ ਨੂੰ ਦੇਣ ਦੀ ਗੱਲਬਾਤ ਕੀਤੀ ਗਈ ਆ ਪੰਜਾਬ ਦੀਆਂ ਮਹਿੰਗੀਆਂ ਜ਼ਮੀਨਾਂ ਨੂੰ ਅਕਵਾਇਰ ਕਰਨ ਵਾਸਤੇ ਨਵੀਂ ਪਾਲਿਸੀ ਬਣਾਈ ਗਈ ਆ ਔਰ ਜਦੋਂ ਵੀ ਮੈਂ ਦੱਸਣਾ ਚਾਹੁੰਦਾ ਕਿ ਅਰਵਿੰਦ ਕੇਜਰੀਵਾਲ ਜੀ ਦੀ ਮੋਡਸ ਪਰੰਡਾ ਹੀ ਕਿਹਾ ਜਦੋਂ ਵੀ ਉਹਨਾਂ ਨੇ ਕੋਈ ਐਸਾ ਕੰਮ ਕਰਨਾ ਹੁੰਦਾ ਪਹਿਲਾਂ ਇਹ ਕਹਿੰਦੇ ਨੇ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ ਇਸੇ ਤਰ੍ਹਾਂ ਸ਼ਰਾਬ ਬੰਦੀ ਜਦੋਂ ਸ਼ਰਾਬ ਦੀ ਨੀਤੀ ਪਾਲਿਸੀ ਲੈਂਦੀ ਹੈ ਕਿ ਅਸੀਂ ਕ੍ਰਾਂਤੀ ਲਿਆ ਰਹੇ ਹਾਂ ਉਹ ਕ੍ਰਾਂਤੀ ਦਾ ਵਰਡ ਜਿਹਨੂੰ ਕਹਿ ਦੇਣਾ ਤੇ ਸਮਝ ਲਿਆ ਕਰੋ ਜਏ ਕਿ 100-200 ਕਰੋੜ ਰੁਪਏ ਅਰਵਿੰਦ ਕੇਜਰੀਵਾਲ ਜੀ ਦੇ ਘਰੋਂ ਦਾ ਇੰਤਜ਼ਾਮ ਹੋ ਗਿਆ। ਇਹ ਕ੍ਰਾਂਤੀ ਉਹਨਾਂ ਦਾ ਕੋਡਵਰਡ ਆ ਇਸ ਵਾਸਤੇ। ਜਦੋਂ ਕ੍ਰਾਂਤੀ ਕਹਿੰਨ ਫਟਾਫਟ ਕੁਰਸੀਆਂ ਛੱਡ ਕੇ ਖੜ੍ਹੇ ਹੋ ਜਾਇਆ ਕਰੋ ਵੀ ਪੈ ਗਿਆ ਸੀ ਆਪਾਂ ਲੈ ਗਿਆ ਹੁਣ ਪੰਜਾਬ ਫਿਰ ਲੁੱਟਿਆ ਜਾਣਾ ਜੇ ਇੱਕ ਵਾਰ। ਇਹ ਜਿਹੜੀ ਕ੍ਰਾਂਤੀ ਜ਼ਮੀਨਾਂ 'ਚ ਲਿਆਂਦੀ ਹੈ ਕੋਈ ਕ੍ਰਾਂਤੀ ਇਹ ਹੀ ਕ੍ਰਾਂਤੀ ਆ। ਪੰਜਾਬ ਤੋਂ ਇਹ ਅੰਦਰ ਦਿੱਲੀ ਤੋਂ ਵੱਡੇ-ਵੱਡੇ ਬਿਲਡਰਾਂ ਤੋਂ ਪੈਸੇ ਲੈ ਗਏ ਨੇ ਜਿਵੇਂ ਸ਼ਰਾਬ ਪਾਲਸੀ ਅੰਦਰ ਸਾਊਥ ਦੇ ਲੋਕਾਂ ਤੋਂ ਬੁਲਾਏ ਗਏ ਸੀਗੇ। ਵੱਡੇ-ਵੱਡੇ ਪ੍ਰਾਪਰਟੀਜ਼ ਨਾਲ ਡੀਲ ਹੋ ਗਈ ਆ ਬਿਲਡਰਾਂ ਦੇ ਨਾਲ। ਉਹ ਆਉਣਗੇ ਇੱਥੇ ਉਹ ਜ਼ਮੀਨਾਂ ਖਰੀਦਣਗੇ ਉਹ ਲਾਇਸੈਂਸ ਲਗਾਉਣਗੇ ਇਹ ਧਮਕੀਆਂ ਦੇਣਗੇ ਤੁਹਾਡੀ ਜ਼ਮੀਨ ਖਵਾਇਰ ਕਰਨ ਲੱਗੇ ਆ ਇਸੇ ਡਰਾ ਡਰਾ ਕੇ ਕਿਸਾਨਾਂ ਨੂੰ ਮਜਬੂਰ ਹੋ ਕੇ ਤੇ ਜ਼ਮੀਨਾਂ ਦੇਣੀਆਂ ਪੈਣਗੀਆਂ ਇਹੀ ਕੰਮ ਹੁੱਡਾ ਜੀ ਨੇ ਕੀਤਾ ਸੀਗਾ ਮੌਦੋਂ ਮੁਕਦਮੇ ਦਰਜ ਹੋਏ ਮੈਂ ਅਫਸਰ ਸਹਿਬਾਨਾਂ ਨੂੰ ਕਹਿਣਾ ਚਾਹੁੰਦਾ ਹੈ ਜਿਹੜੇ ਲੋਕ ਪਾਲਿਸੀਆਂ ਬਣਾ ਰਹੇ ਜੇ ਅਸੀਂ ਆ ਜਿਹੜੇ ਤੁਸੀਂ ਪੰਜਾਬ ਦੇ ਗਰੀਬ ਲੋਕਾਂ ਨੂੰ ਲੁੱਟਣ ਦਾ ਕੰਮ ਕਰ ਰਹੇ ਜੇ ਕਿਸਾਨਾਂ ਦੀਆਂ ਜ਼ਮੀਨਾਂ ਖੋਰੇ ਜੇ ਉਹਨਾਂ ਤੋਂ ਉਹਨਾਂ ਨੇ ਆਪਣੇ ਬੱਚਿਆਂ ਤੋਂ ਜ਼ਿਆਦੀਆਂ ਜ਼ਮੀਨਾਂ ਉਹਨਾਂ ਨੂੰ ਪਿਆਰੀਆਂ ਨੇ ਔਰ ਤੁਸੀਂ ਕੇਜਰੀਵਾਲ ਜੀ ਦੇ ਦਬਾਅ ਥੱਲੇ ਆ ਕੇ ਉਹਨਾਂ ਦੇ ਬਿਲਡਰਾਂ ਨੂੰ ਜ਼ਮੀਨਾਂ ਦੇਣ ਵਾਸਤੇ ਕਾਨੂੰਨ ਬਣਾ ਰਹੇ ਜੇ ਇਹਦਾ ਤੁਹਾਨੂੰ ਜਵਾਬ ਦੇਣਾ ਪਊਗਾ ਸਰਪੰਚ ਸਾਹਿਬ ਗੱਸਾ ਘਰ ਵੇਖ ਕੇ ਚ ਬੈਠ ਚੱਲ ਰਹੀ ਆ ਜਿੱਦਿਹਾ ਦੋਨਾਂ ਸਿੱਧੇ ਦਾ ਮੁੱਦਾ ਮੁੱਖਤ ਰਿਹਾ ਉਹ ਵੀ ਤਾਂ ਇਹੋ ਬਹੁਤ ਵੱਡਾ ਇਸ਼ੂ ਹੈਗਾ ਤੇ ਵਿਧਾਨ ਸਭਾ ਦੇ ਵਿੱਚ ਕਰੋੜ ਸਰਕਾਰ ਲੈ ਕੇ ਆ ਰਹੀ ਹੈ ਕਿਉਂਕਿ ਤੁਸੀਂ ਇੱਕ ਸਿੱਖ ਲੀਡਰ ਵੀ ਹੈਗੇ ਹੋ ਰਿਪਰਜ਼ੈਂਟ ਵੀ ਕਰਵਾਇਆ ਸੀ ਕਿ ਮੰਨਣਾ ਹੈਗਾ ਕਿ ਬੇਅਦਬੀ ਦਾ ਅੰਦਰ ਕਾਨੂੰਨ ਲੈ ਕੇ ਆ ਰਹੀ ਹੈ ਸਫੀਸ਼ੀਐਂਟ ਨਹੀਂ ਮੈਨੂੰ ਦੇਖੋ ਪਤਾ ਨਹੀਂ ਕੀ ਕਾਨੂੰਨ ਲਿਆ ਰਹੇ ਨੇ ਅੱਛੀ ਗੱਲ ਆ ਕੋਈ ਕਾਨੂੰਨ ਲਿਆ ਰਹੇ ਪਰ ਮੈਂ ਕਹਿੰਦਾ ਸਾਢੇ 3 ਸਾਲ ਕਿਉਂ ਨਹੀਂ ਲਿਆਏ ਜੇ ਕੋਈ ਕਾਨੂੰਨ ਹੈਗਾ ਸੀ ਤੇ 3.5 ਸਾਲ ਤੋਂ ਕਿਆ ਬੇਅਦਬੀਆਂ ਦੇ ਉੱਤੇ ਰੋਕ ਨਹੀਂ ਲਗਾਉਣੀ ਚਾਹੀਦੀ ਸੀ ਕਿ ਆ ਜਿਹੜੀਆਂ ਪਹਿਲਾਂ ਬੇਅਦਬੀਆਂ ਹੋੰਦਾਂ ਨੇ ਇਨਸਾਫ ਨਹੀਂ ਮਿਲਣਾ ਚਾਹੀਦਾ ਸੀਗਾ ਮੇਰਾ ਇਹ ਕਹਿਣਾ ਕਿ ਇਹ ਸਿਰਫ ਔਰ ਸਿਰਫ ਜੋ ਡਾਇਵਰਜਨ ਆ ਜੋ ਪੰਜਾਬ ਕਰਜ਼ੇ ਚ ਡੁੱਬ ਗਿਆ ਹੈ ਰੋਜ਼ ਕਰਜ਼ੇ ਨੇ ਖਬਰਾਂ ਛਪਰੀਆਂ ਨੇ ਜੋ ਪੰਜਾਬ ਚ ਕ੍ਰਾਈਮ ਹੋ ਰਿਹਾ ਹੈ ਜੋ ਕ੍ਰਾਈਮ ਦੀਆਂ ਖਬਰਾਂ ਛਪਰੀਆਂ ਨੇ ਜੋ ਪੰਜਾਬ ਦੀਆਂ ਜ਼ਮੀਨਾਂ ਹਤਿਆਈਆਂ ਜਾ ਰਹੀਆਂ ਨੇ ਜੋ ਉਹਦੀਆਂ ਖਬਰਾਂ ਛਾਪ ਰੀਆਂ ਨੇ ਇਹ ਉਹਨਾਂ ਤੋਂ ਸਭ ਕੁਝ ਡਿਵਰਟ ਕਰਨ ਦਾ ਇੱਕ ਤਰੀਕਾ ਲਾਅ ਐਂਡ ਆਰਡਰ ਤੇ ਬਹਿਸ ਦੀ ਚੈਲੇਂਜ ਕੀਤਾ ਦਾ ਕੋਈ ਨਹੀਂ ਕਰਨ ਦੀ ਲਾਅ ਐਂਡ ਆਰਡਰ ਤੇ ਕੋਈ ਬਹਿਸ ਨਹੀਂ ਕਰਨਗੇ ਮੈਂ ਤੇ ਵੀ ਮੰਗ ਕਰੂੰਗਾ ਪੰਜਾਬ ਨੂੰ ਪਹਿਲਾਂ ਕ੍ਰਿਮੀਨਲ ਨੂੰ ਨਹੀਂ ਰੋਕ ਪਾਰੇ ਫਿਰ ਮਾਵਾ ਦੇ ਪੁੱਤ ਘਰਾਂ ਚੋਂ ਕੱਢ ਕੱਢ ਕੇ ਮਾਰਦੇ ਪਏ ਨੇ ਇਹ ਪੰਜਾਬ ਨੂੰ ਇਹਨਾਂ ਨੇ ਇੱਕ ਪੁਲਿਸ ਸਟੇਟ ਬਣਾ ਦਿੱਤਾ ਏ ਮੈਂ ਜ਼ਰੂਰ ਮੰਗ ਕਰੂੰਗਾ ਜੇ ਭਗਵੰਤ ਮਾਨ ਜੀ ਸੱਚੇ ਸੁੱਚੇ ਨੇ ਤੇ ਆ ਜਿਹੜੇ ਦੋ ਮੁੰਡੇ ਮਾਰੇ ਨੇ ਇਨਕਾਊਂਟਰ ਦੇ ਉੱਤੇ ਇਹਨਾਂ ਦੀ ਸੀਬੀ ਇਨਕੁਆਇਰੀ ਕਰਾ ਦੇਣਾ ਪਤਾ ਲੱਗ ਜਾਊਗਾ ਸਰ ਬੇਅਦਬੀਆਂ ਦਾ ਕਾਲੀ ਪਤਾ ਲੱਗ ਜਾਊਗਾ ਭਗਵੰਤ ਜੀ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਉਸ ਸਮੇਂ ਵੀ ਪੜਨਾ ਚਾਹੀਦਾ ਸੀ ਬਿਲਕੁਲ ਪੜਨਾ ਚਾਹੀਦਾ ਸੀਗਾ ਉਹਨਾਂ ਨੂੰ ਬੁਲਾ ਕੇ ਪੁੱਛੋ ਇਸੇ ਕਰਕੇ ਤੇ ਲੋਕਾਂ ਨੇ ਸਰਕਾਰ ਦਿੱਤੀ ਸੀ ਕਿ ਪਹਿਲਾਂ ਕਾਂਗਰਸ ناکਾਮ ਰਹੀ ਉਸ ਤੋਂ ਪਹਿਲਾਂ ਕਾਜਲਲ ناکਾਮ ਰਹੀ ਇਸੇ ਕਰਕੇ ਉਹਨਾਂ ਨੇ ਸਰਕਾਰ ਬਣਾ ਕੇ ਦਿੱਤੀ ਸੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀਗਾ ਸਾਢੇ 3 ਸਾਲ ਚ ਕਿਉਂ ਨਹੀਂ ਕੀਤਾ ਇਹ ਮੇਰਾ ਸਵਾਲ ਆ ਨਾ ਬੇਅਦਬੀਆਂ ਰਸਤੇ ਕਾਨੂੰਨ ਬਣਾਇਆ ਸਾਢੇ 3 ਸਾਲ ਚ ਨਾ ਨਸ਼ਾਤ ਉਸ ਕਰਨੂ ਫੜ ਕੇ ਅੰਦਰ ਦਿੱਤਾ 3.5 ਸਾਲ ਚ ਅੱਜ ਵੀ ਨਹੀਂ ਦਿੱਤਾ ਕਿਸੇ ਨੂੰ ਨਾ 1000 ਰੁਪਿਆ ਭੈਣ ਨੂੰ ਪੈਨਸ਼ਨ ਮਿਲੀ ਨਾ ਕਰਜ਼ਾ ਮਾਫ ਹੋਇਆ ਹੋਇਆ ਕੀ ਆ ਅਮੀਰ ਹੋ ਗਏ ਕੇਜਰੀਵਾਲ ਜੀ ਦੇ ਸਾਰੇ ਮਿੱਤਰੋ ਅਮੀਰ ਹੋ ਗਏ ਤੇ ਇਹਨਾਂ ਲੋਕਾਂ ਨੇ ਆਪਣੇ ਆਪਣੇ ਸਾਰਿਆਂ ਨੇ ਘਰ ਬਣਾ ਲਏ ਨੇ ਇਸ ਤੋਂ ਜ਼ਿਆਦਾ ਤੇ ਪੰਜਾਬ ਨੂੰ ਕੁਝ ਨਹੀਂ ਮਿਲਿਆ ਸਰ ਸਾਹਿਬ ਐਸਐਲ ਲੈ ਕੇ ਬੈਠਕ ਚੱਲ ਰਹੀ ਹੈ ਦਿੱਲੀ ਦੇ ਵਿੱਚ ਦੋਵਾਂ ਸੂਬਿਆਂ ਦੇ ਮੁੱਖ ਮੰਤਰੀ ਦੇ ਨਾਲ ਹਰਿਆਣਾ ਦੇ ਵਿੱਚ ਤੇ ਪੰਜਾਬ ਦੇ ਵਿੱਚ ਉਹਨੂੰ ਲੈ ਕੇ ਪਹਿਲਾਂ ਹੀ ਮੀਟਿੰਗ ਹੋਈ ਹਾਂ ਜੀ ਤਾਂ ਕਿਉਂ ਤੇ ਦੇਖੋ ਹੁਣ ਜੋ ਮੁੱਖ ਮੰਤਰੀ ਗੱਲ ਕਰ ਰਹੇ ਮੈਂ ਤੇ ਕੀ ਦੱਸ ਸਕਦਾ ਸਰ ਜੀ ਇੱਕ ਗੱਲ ਸੈਂਸਰ ਸਾਹਿਬ ਤੇ ਦੋਸਤ ਪਨਾਹ ਦੀ ਗੱਲ ਹੋ ਰਹੀ ਹੈ ਅੱਜ ਦੇ ਰੀਡਰ ਨੂੰ ਲੈ ਕੇ ਹੋਣੀ ਚਾਹੀਦੀ ਹੈ ਤੁਸੀਂ ਹੱਕ ಮೇ ਉਹ ਕਿ ਡੈਥ ਪੈਨਲਟੀ ਹੋਣੀ ਚਾਹੀਦੀ ਹੈ ਹੋਣੀ ਚਾਹੀਦੀ ਬਿਲਕੁਲ ਹੋਣੀ ਚਾਹੀਦੀ ਬਹੁਤ ਸੀਰੀਅਸ ਇਸ਼ੂ ਹੈ ਅਬਓਵਰਾਲੇ ਮਸਲੇ ਤੇ ਤੁਸੀਂ ਸੀਬੀਏ ਦੀ ਮੰਗ ਕਰਦੇ ਤੁਸੀਂ ਪੂਰੇ ਬਿਲਕੁਲ ਮੈਂ ਕਹਿ ਰਿਹਾ ਹਾਂ ਸੀਬੀਏ ਦੀ ਜਾਂਚ ਹੋਏ ਪਤਾ ਲੱਗ ਜਾਊਗਾ ਇਹ ਸਾਰੇ ਐਕਸਟਰੈਸ਼ਨ ਭਗਵੰਤ ਮਾਨ ਜੀ ਦੀ ਸਰਕਾਰ ਖੁਦ ਕਰਾ ਰਹੀ ਆ ਇਹ ਸਾਰੇ ਲੋਕ ਬਾਅਦ ਚ ਬੇਕਸੂਰ ਲੋਗਾਂ ਨੂੰ ਘਰਾਂ ਚ ਕੱਟ-ਕੱਟ ਕੇ ਮਾਰ ਰਹੇ ਨੇ ਪਹਿਲਾਂ ਵੀ ਦੋ ਇਹਨਾਂ ਨੇ ਇਸੇ ਤਰ੍ਹਾਂ ਇਨਕਾਊਂਟਰ ਕਰਕੇ ਮੁੰਡੇ ਮਾਰ ਦਿੱਤੇ ਸੀਗੇ ਬੇਕਸੂਰ ਉਹ ਪਿਛਲੇ ਦਿਨਾਂ ਚ ਬਠਿੰਡੇ ਚੋਂ ਕੇ ਸੀਆਈ ਸਟਾਫ ਨੇ ਮਾਰ ਦਿੱਤਾ ਸੀਗਾ ਪੰਜਾਬ ਨੂੰ ਫਿਰ ਪੁਲਿਸ ਸਟੇਟ ਬਣਾਇਆ ਜਾ ਰਿਹਾ ਏ ਜੋ ਵੇਰਾ ਸੀ ਉਸ ਵੇਲੇ ਦਾ ਜੇ ਇਸ ਵੇਲੇ ਖਾਲਾਤੀ ਇਸੇ ਤਰ੍ਹਾਂ ਦੇ ਬਣਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਸੀ ਉਹ ਜਿਹੜੇ ਰਾਤ ਦੁਆਰਾ ਬਣਾਏ ਜਾ ਰਹੇ ਨੇ ਔਰ ਬੱਚਿਆਂ ਨੂੰ ਮਾਰਿਆ ਜਾ ਰਿਹਾ ਘਰਾਂ ਤੋਂ ਕੱਢ ਕੱਢ ਕੇ ਇਹਦੀ ਜਾਂਚ ਹੁਣ ਚੈਰੀ ਸੀਬੀਆਰ ਇਨਕੁਆਰੀ ਹੋਈ ਤੇ ਭਗਵੰਤਮਾਨ ਬਾਹਰ ਨਹੀਂ ਆਏਗਾ ਮੇਰੀ ਗੱਲ ਲਿਖ ਕੇ ਰੱਖੋ ਕੋਪਰ ਸਾਹਿਬ ਕੋਪਰ ਸਾਹਿਬ ਇਧਰ ਤੇ ਜੰਦੀ ਦਾ ਜੰਦੀ ਨੂੰ ਲੈ ਕੇ ਇੱਕ ਸਵਾਲ ਪੁੱਛਣਾ ਤੁਸੀਂ ਸਰਕਾਰ ਦੇ ਵਿੱਚ ਰਹੇ ਕਾਲੀ ਪਾਜਬਾ ਦੇ ਨੇ ਉਹਨੂੰ ਕਹੇ ਜਾ ਰਿਹਾ ਸੀ ਕਿ ਜਿਨ੍ਹਾਂ ਨੇ ਬੇਰਗਨੀ ਕੀਤੀਆਂ ਕਰਾਈਆਂ ਉਹਨਾਂ ਨੂੰ ਸਰਪ੍ਰਸਤੀ ਸਰਕਾਰ ਨੇ ਉਸ ਮੌਕੇ ਬਦਲ ਦੀ ਸਰਕਾਰ ਸੀ ਜੇ ਉਹਨਾਂ ਤੇ ਕਾਰਵਾਈ ਨਹੀਂ ਕੀਤੀ ਜੇ ਕਾਰਵਾਈ ਹੋਣੀ ਨਹੀਂ ਮੁਜ਼ਮ ਫੜੇ ਜਾਣਗੇ ਜਿਸ ਤਰ੍ਹਾਂ ਮਜੀਠਿਆ ਬਾਰੇ ਕਿਹਾ ਜਾ ਰਿਹਾ ਉਹ ਕੇ ਨਸ਼ਾ ਤਸਕਰਮ ਫਲਦਿੱਤੀ ਨੀਤੀ ਅੰਦਰ ਹੈ ਕੋਈ ਨਹੀਂ ਉਹ ਬੰਦੇ ਵੀ ਅੰਦਰ ਜਾਣੇ ਚਾਹੀਦੇ ਜਿਨ੍ਹਾਂ ਨੇ ਸਲਪ ਦਿੱਤੀ ਨਹੀਂ ਨਹੀਂ ਸ਼ੈਲਟਰ ਕੀ ਗੱਲ ਪਹਿਲੀ ਗੱਲ ਹੈ ਮਜੀਠੀਆਂ ਨੂੰ ਜਿਹੜਾ ਇਹਨਾਂ ਨੇ ਇਹ ਤਾਂ ਸਭ ਰਲੇ ਹੋਏ ਨੇ ਆਪਸ ਅੰਦਰ ਭਗਵੰਤ ਮਾਨ ਮਜੀਠਿਆ ਇੱਕੋ ਹੀ ਨੇ ਤੁਸੀਂ ਦੇਖੋ ਗੱਲ ਕਹੀ ਭਗਵੰਤ ਮਾਨ ਨੇ ਮੈਂ ਨਸ਼ਾ ਤਸਕਰ ਅੰਦਰ ਕਰੂੰਗਾ ਗੱਲ ਹੋਈ ਨਸ਼ਾ ਤਸਕਰ ਦੀ ਤੇ ਕੇਸ ਪਾਸ ਦਾ ਡੀਏ ਦਾ ਜਦੋਂ ਥਾਣੀ ਦਾ ਐਸਐਚਓ ਤੇ ਦਬਾਅ ਪੈਂਦਾ ਹੁੰਦਾ ਨਾ ਉਤੋਂ ਉਹ ਕੀ ਕਰਦਾ ਹੁੰਦਾ 755 ਜਦੋਂ ਰਖਸ਼ੇ ਵਾਲੇ ਫੜ ਕੇ ਬੰਦ ਕਰਕੇ ਕੰਮ ਖਤਮ ਕਰ ਦਿੰਦੇ ਨੇ ਭਗਵੰਤ ਮਾਨ ਨੇ ਉਹ ਹੀ ਕੰਮ ਕੀਤਾ ਤੇ ਦੇਰ ਵੀ ਨਾਮ ਲੈ ਜੀ ਦੱਸੋ ਬਈ ਬਈ ਮਜੀਠੀਆਂ ਵਗੈਰ ਤੁਸੀਂ ਕਹਿੰਦੇ ਡਰੱਗ ਡਰੱਗ ਤੇ ਵਾਰ ਡਰੱਗ ਤੇ ਵਾਰ ਡਰੱਗ ਤੇ ਵਾਰ ਬਈ ਡਰੱਗ ਤੇ ਵਾਰ ਹੋਊਗਾ ਕਦੋਂ ਚਾਰ ਪੰਜ ਉਹਨਾਂ ਤੋਂ ਤੁਸੀਂ ਮਹੀਮ ਚਲਾ ਲਈ ਡਰੱਗ ਤੇ ਵਾਰ ਔਰ ਹੁਣ ਜਿਹੜੀ ਡਰੱਗ ਤੇ ਵਾਰ ਕੀਤਾ ਆਂ ਹੀ ਮਜੀਠੀਆਂ ਬੰਦ ਕਰਤਾ ਮਜੀਠੀਆਂ ਦੇ ਐਫਆਈਆਰ ਪੜੀ ਤੇ ਉਹ ਡੀਏ ਕੇਸ ਅੰਦਰ ਬੰਦ ਕੀਤਾ ਇਹ ਦੋਵੇਂ ਇੱਕੋ ਨੇ ਪੰਜਾਬ ਕੇਂਦਰ ਕੇਂਦਰ ਮਜੀਠਿਆ ਕੋ ਬਚਾਉਣ ਦੀ ਕੋਸ਼ਿਸ਼ ਕਰ ਰਹਾ ਸਰ ਮੈਂ ਨਾਲ ਇਹ ਕਹਿ ਰਿਹਾ ਸਬੀਸ਼ਮ ਬਦਲ ਤੇ ਤਾਂ ਸਿਰ ਬਦਲ ਤੇ ਦੋਸ਼ ਲੱਗਦੇ ਸੀ ਕਿ ਜਿਨ੍ਹਾਂ ਨੇ ਵਿਅਦਿਤੀਆਂ ਕੀਤੀਆਂ ਕਰਾਈਆਂ ਉਹਨਾਂ ਨੇ ਬੰਦੀ ਕਰ ਲਈ ਬਈ ਉਹਨਾਂ ਨੇ ਬੰਦੀ ਕਰਦੀ ਸਮੇਂ ਸਿਰ ਨਹੀਂ ਕੀਤੀ ਉਹ ਸਕਾ ਉਹਦੇ ਬਾਰੇ ਠੀਕ ਆ ਨਹੀਂ ਕੀਤੀ ਤਾਂ ਹੁਣ ਕਾਰਵਾਈ ਕਰਨੀ ਚਾਹੀਦੀ ਏ ਸੀ ਤੇ ਕਹਿ ਰਹੇ ਨਾ ਸਾਢੇ 3 ਸਾਲ ਹੋ ਗਏ ਸਰਕਾਰ ਨੂੰ ਬਈ ਪਹਿਲੀ ਗੱਲ ਹੈ ਸਰਕਾਰ ਤੇ ਵਿਚਾਰਾ ਕੁਝ ਕਰ ਨਹੀਂ ਸਕਦੀ ਸੀ ਕਿਉਂਕਿ ਸਰਕਾਰ ਤੇ ਉਹਨਾਂ ਨੇ ਉੱਤੋਂ ਬੈ ਕੇ ਚਲਾ ਰਹੇ ਸੀ ਦਿੱਲੀ ਵਾਲੇ ਇਸ ਕਰਕੇ ਹੁਣ ਹੋਣੀ ਕੁਝ ਕਰ ਲੈਣਾ ਸਰ ਜੀ ਸਰ ਸਾਹਿਬ ਕੱਲ ਜੀ ਪਾਰਟੀ ਦੇ ਪ੍ਰਧਾਨ ਆਵਾਮੀ ਪਾਰਟੀ ਕਮਨ ਉਹਨਾਂ ਨੇ ਕਹਾ ਕਿ ਜੇ ਗੈਂਗਸਟਰਸ ਹੈ ਉਹਨੂੰ ਕੇਂਦਰ ਸਰਕਾਰ ਪਰ ਜਾ ਰਹੀ ਹੈ ਔਰ ਲੌਰੰਸ ਸੁਹਰੀ ਗੁਜਰਾਤ ਤੇ ਜੇਲ੍ਹ ਦੇ ਬਾਹਰ ਕਿਉਂ ਨਹੀਂ ਉਹਨੂੰ ਛੋੜਾ ਜਾ ਰਿਹਾ ਕੇਂਦਰ ਸਰਕਾਰ ਜੋ ਹੈ ਸਿਰ ਤੋਂ ਉਹਨੂੰ ਬਚ ਜਾਣੇ ਦੀ ਕੋਸ਼ਿਸ਼ ਕਰੇ ਇੱਕ ਨਵੀਂ ਗੱਲ ਨਹੀਂ ਕੀਤੀ ਤੁਸੀਂ ਇਹ ਉਹਨਾਂ ਦਾ ਮੋਡਸ ਪਰੰਡਾ ਹੀ ਪੁਰਾਣੀ ਆ ਜਦੋਂ ਸ਼ੀਸ਼ਮੈਲ ਬਣਾਉਣਾ ਸੀਗਾ ਉਦੋਂ ਐਲਜੀ ਨਹੀਂ ਰੋਕ ਸਕੇ ਆ ਪਰ ਜਦੋਂ ਪੈਨਸ਼ਨ ਦੇਣੀ ਸੀ ਭੈਣਾਂ ਨੂੰ ਉਦੋਂ ਐਲਜੀਨੀ ਰੋਕ ਦਿੱਤਾ ਜਦੋਂ ਸ਼ਰਾਬ ਦੀ ਪਾਲਸੀ ਲੈ ਕੇ ਆਉਣੀ ਸੀ ਜਿੱਚ 100 ਕਰੋੜ ਮਿਲਣਾ ਸੀਗਾ ਉਦੋਂ ਐਲਜੀਨੀ ਰੋਕ ਸਕਿਆ ਤੇ ਜਦੋਂ ਸਕੂਲ ਦੀ ਪਾਲਸੀ ਲੈ ਆਉਣੀ ਸੀ ਉਦੋਂ ਕਿੰਦਾ ਐਲਜੀਨੀ ਰੋਕ ਦਿੱਤਾ ਇਹ ਇਹਨਾਂ ਦਾ ਕੰਮ ਆ ਇਹਦਾ ਮਤਲਬ ਇਹ ਮੰਨਦੇ ਭਏ ਨੇ ਨਾ ਵੀ ਇਹ ਤਾਂ ਨਾਕਾਮ ਨੇ ਇਹ ਮੰਨਦੇ ਭਏ ਨੇ ਕਿ ਨਹੀਂ ਸਰਕਾਰ ਚਲਾ ਸਕਰੇ ਨਹੀਂ ਚਲਾ ਰਹੇ ਛੱਡ ਦਿਓ ਆਪੇ ਆ ਕੇ ਕੋਈ ਹੋਰ ਚਲਾ ਲੇਗਾ ਪਰ ਤੁਹਾਡਾ ਤੇ ਪਰਪਸ ਨਾ ਸਰਕਾਰ ਛੱਡਣਾ ਹੈ ਔਰ ਸਰਕਾਰ ਨੂੰ ਲੁੱਟਣਾ ਹੈ ਚਲੋ ਛੱਡਣੇ ਜਿਹਨਾਂ ਚ ਬਾਹਰ ਕੱਢਣੇ ਇਹਦਾ ਪਰਿਵਾਰ ਵਾਲੇ ਨੇ ਰੋਕ ਲਾਇਆ ਨੇ ਮੈਂ ਸਮਝਿਆ ਨਹੀਂ ਉਹਨਾਂ ਨੇ ਪਰਿਵਾਰ ਕਰੀਏ ਜੀ ਜਿੰਨੇ ਬੀ ਜੀਪੀ ਸਟੇਟ ਨੇ ਜਿੱਦਾਂ ਗੁਜਰਾਤ ਜ਼ਿਲ੍ਹੇ ਚ ਲਾਰੈਂਸ ਬਿਸ਼ਨੋਈ ਤੇ ਲੈ ਆਉਣ ਨਾ ਉਹਨੂੰ ਪੰਜਾਬ ਦੀ ਜੇਲ੍ਹ ਚ ਲੈ ਆਉਣ ਵੀ ਲਾਰੈਂਸ ਬਿਸ਼ਨੋਈ ਨੇ ਕੇਸ ਕੀਤੇ ਭਗਵੰਤ ਮਾਨ ਜੀ ਕਿਉਂ ਨਹੀਂ ਲੈ ਕੇ ਆਉਂਦੇ ਉਹਨੂੰ ਲਿਆਉਣ ਇੰਨੀ ਇਨਵੈਸਟੀਗੇਸ਼ਨ ਕਰਨ ਕਿੰਨੇ ਰੋਕਿਆ 7218 ਲੱਗੀ ਜੀ ਉਹ ਜਿਸ ਦਿਨ ਤਾਂ ਉਹਨੂੰ ਕਿਸੇ ਹੋਰ ਜ਼ਿਲ੍ਹੇ ਚ ਸ਼ਫੀਟਿੰਗ ਕੀਤਾ ਨਹੀਂ ਤੇ ਲਿਆਉਣ ਨਾ ਅਰੈਸਟ ਕਰ ਜੀ ਉਹਨੇ ਇੰਨੇ ਕ੍ਰਾਈਮ ਦੇਖੋ ਇਤਰਾ ਹੈ ਭਗਵੰਤ ਮਾਨ ਜੀ ਨੂੰ ਮੈਂ ਐਡਰੈਸ ਕਰਕੇ ਜਦੋਂ ਤੁਹਾਡੇ ਤੇ ਰੋਜ਼ ਕ੍ਰਾਈਮ ਕਰਦਾ ਪਿਆ ਏ ਲਾਰੈਂਸ ਬਿਸ਼ਨੋਈ ਦਾ ਨਾਮ ਆ ਰਿਹਾ ਰੋਜ਼-ਰੋਜ਼ ਤੇ ਕਿਉਂ ਨਹੀਂ ਲਾਰੈਂਸ ਬਿਓ ਨੂੰ ਬਿਸ਼ਨੋਈ ਨੂੰ ਬੁੱਕ ਕਰ ਰਿਹਾ ਕਿਉਂ ਗੈਂਗਸਟਰਸ ਦਾ ਸਾਥ ਦੇ ਰਹੇ ਨੇ ਅਰਵਿੰਦ ਕੇਜਰੀਵਾਲ ਜੀ ਧਿਆੜ ਜੇਲ੍ਹ ਅੰਦਰ ਇਹਨਾਂ ਦੇ ਕੋਲ ਰਹੀ 10 ਸਾਲ ਤੱਕ ਧਿਆੜ ਜੇਲ੍ਹ ਚ ਰਿਹਾ ਇਹਨਾਂ ਦੇ ਕੀ ਸਬੰਧ ਨੇ ਗੈਂਗਸਟਰਸ ਨਾਲ ਇਹ ਦੱਸਣ ਔਰ ਉਹੀ ਗੈਂਗਸਟਰਸ ਅੱਜ ਵਾਰ ਕਰਦੇ ਪਏ ਨੇ ਜਿਹੜੇ 10 ਸਾਲ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਚ ਧਿਆੜ ਜੇਲ੍ਹ ਚ ਰਹੇ ਮੈਂ ਕਹਿਣਾ ਚਾਹੁੰਦਾ ਏ ਅੱਜ ਕਿਉਂ ਉਹਨਾਂ ਲੋਗੋ ਨੂੰ ਅਰੈਸਟ ਕਰਕੇ ਪੰਜਾਬ ਚ ਨਹੀਂ ਲਿਆਂਦਾ ਜਾ ਰਿਹਾ ਜਦੋਂ ਕਿ ਨਾਮ ਸਿੱਧੇ ਤਰੀਕੇ ਨਾਲ ਆ ਰਹੇ ਨੇ ਐਕਸਟਰੈਸ਼ਨ ਦੇ ਨਾਮ ਆ ਰਹੇ ਨੇ ਲਾਰੈਂਸ ਬਿਸ਼ਨੋਈ ਦੇ ਮਰਡਰ ਦੇ ਨਾਮ ਆ ਰਹੇ ਲਾਰੈਂਸ ਬਿਸ਼ਨੋਈ ਦੇ ਲੇਕਿਨ ਇੱਕ ਘਰਾਵੀ ਨੂੰ ਪੁਲਿਸ ਪਕੜ ਕੇ ਨਹੀਂ ਲੈ ਕੇ ਆ ਰਹੀ ਇਹਦਾ ਮਤਲਬ ਪੁਲਿਸ ਹੈਂਡ ਇਨ ਗਲੋਵ ਵਿਦ ਕ੍ਰਿਮੀਨਲਸ ਥੈਂਕ ਯੂ ਬਹੁਤ ਸਰਕਾਰ ਸਤਾ ਦੇ ਵਿੱਚ ਨੰਦੇ ਨਿਕਲ ਕੇ ਸਾਹਮਣੇ ਆਏ ਨੇ ਆ ਜਿਹੜੇ ਪੁਰਾਣੇ ਨੇ ਉੱਚੀ ਸਜ਼ਾ ਖਾਂਦੇ